ਜ਼ਿਲ੍ਹਾ ਜਲੰਧਰ ਦੇ ਪਿੰਡ ਨਵਾਂ ਪਿੰਡ ਨੈਚਾ ਵਿਖੇ ਸਥਿਤ ਰੌਜ਼ਾ ਸ਼ਰੀਫ ਬਾਬਾ ਕਬਰਵਾਲਾ ਪੰਜ ਪੀਰ ਵਿਖੇ A Star Youth and Sports Club ਅਤੇ ਸਮੂਹ ਨਗਰ ਨਿਵਾਸੀਆਂ ਵੱਲੋਂ ਗੁਰਾਇਆ ਬਲੱਡ ਸੇਵਾ ਦੇ ਸਹਿਯੋਗ ਨਾਲ ਦੂਜਾ ਖੂਨਦਾਨ ਅਤੇ ਅੱਖਾਂ ਦਾ ਮੁਫਤ ਚੈੱਕਅਪ ਕੈਂਪ ਦਾ ਆਯੋਜਨ ਕੀਤਾ ਗਿਆ। ਵਾਹਿਗੁਰੂ ਅੱਗੇ ਅਰਦਾਸ ਕਰਨ ਉਪਰੰਤ ਪਤਵੰਤੇ ਸੱਜਣਾ ਵੱਲੋਂ ਰੀਬਨ ਕੱਟ ਕੇ ਕੈਂਪ ਦਾ ਆਰੰਭ ਕੀਤਾ ਗਿਆ। ਗੁਰਾਇਆ ਬਲੱਡ ਸੇਵਾ ਦੇ ਸੂਬਾ ਪ੍ਰਧਾਨ ਅਤੇ ਪੁਨਰਜੋਤ ਵੈਲਫੇਅਰ ਸੁਸਾਇਟੀ ਦੇ ਕੋਆਰਡੀਨੇਟਰ ਹੈਪੀ ਮਾਹੀ ਦੀ ਅਗਵਾਈ ਵਿੱਚ ਲਗਾਏ ਇਸ ਕੈਂਪ ਦੌਰਾਨ ਉਨਤਾਲੀ ਖੂਨਦਾਨੀਆਂ ਨੇ ਸਵੈ ਇੱਛਕ ਖੂਨਦਾਨ ਕਰਕੇ ਮਾਨਵਤਾ ਦੇ ਭਲੇ ਵਿੱਚ ਆਪਣਾ ਵਡਮੁੱਲਾ ਯੋਗਦਾਨ ਪਾਇਆ। ਪ੍ਰਬੰਧਕਾਂ ਵੱਲੋਂ ਖੂਨਦਾਨੀਆਂ ਨੂੰ ਸਰਟੀਫਿਕੇਟ ਅਤੇ ਮੈਡਲ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪੁਨਰਜੋਤ I bank Ludhiana ਵੱਲੋਂ ਅੱਖਾਂ ਦਾ ਚੈੱਕਅਪ ਕੀਤਾ ਗਿਆ, ਦਵਾਈਆਂ ਅਤੇ ਐਨਕਾਂ ਮੁਫਤ ਦਿੱਤੀਆਂ ਗਈਆਂ। ਇਸ ਮੌਕੇ ਸੁਖਵੀਰ ਸਿੰਘ ਪਹਿਲਵਾਨ, ਸਾਬਕਾ ਸਰਪੰਚ ਜਸਵਿੰਦਰ ਚੱਲੀ, ਸਾਬਕਾ ਸਰਪੰਚ ਰਣਜੀਤ ਸਿੰਘ, ਲੰਬੜਦਾਰ ਕਰਨੈਲ ਚੰਦ, ਕੁਲਵੰਤ ਸਿੰਘ, ਬਿੰਦਰ ਧਾਲੀਵਾਲ, ਬਿਸ਼ਨ ਦਾਸ, ਸੁਰਜੀਤ ਸਿੰਘ, ਸ਼ਿੰਦੀ ਮਿਸਤਰੀ, ਸ਼ੇਸ਼ੂ, ਸੰਸਾਰ ਸਿੰਘ, ਸਤਪਾਲ ਅਤੇ ਨਗਰ ਨਿਵਾਸੀਆਂ ਨੇ ਤਨ ਮਨ ਤੇ ਧਨ ਨਾਲ ਸੇਵਾ ਕੀਤੀ।
ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਬਾਬਾ ਕਬਰਵਾਲਾ ਜੀ ਦੀ ਜਗ੍ਹਾ ਤੇ ਜਿਹੜਾ ਹੈ ਸਾਲਾਨਾ ਜੋੜ ਮੇਲਾ ਔਰ ਇਹਦੇ ਵਿੱਚ ਅੱਜ ਖੂਨਦਾਨ ਔਰ ਅੱਖਾਂ ਦਾ ਚੈੱਕਅਪ ਕੈਂਪ ਜਿਹੜਾ ਹੈ ਲਗਾਇਆ ਜਾ ਰਿਹਾ, ਜਿਹਦੇ ਵਿੱਚ ਅੱਖਾਂ ਦਾ ਚੈੱਕਅਪ ਨਾਲ ਦਵਾਈਆਂ ਔਰ ਐਨਕਾਂ ਫ੍ਰੀ ਦਿੱਤੀਆਂ ਜਾ ਰਹੀਆਂ। ਡਾਕਟਰ ਰਮੇਸ਼ ਜੀ, ਪੁਨਰਜੋਤ I bank Ludhiana, doctor Ramesh super speciality hospital Ludhiana ਵੱਲੋਂ ਜਿਹੜਾ ਇਹ ਕੈਂਪ ਦਾ ਉਪਰਾਲਾ ਕੀਤਾ ਗਿਆ ਔਰ ਵੱਡੀ ਦੇਣ ਹੈ ਸਾਡੇ ਸੁਖਵੀਰ ਭਲਵਾਨ ਜੀ ਔਰ ਇਹਨਾਂ ਦੀ ਪੂਰੀ ਟੀਮ, ਸਾਡੇ ਸਰਪੰਚ ਸਾਹਿਬ, ਸਾਬਕਾ ਸਰਪੰਚ ਸਾਹਿਬ, ਇਹਨਾਂ ਦੀ ਵੱਡੀ ਦੇਣ ਹੈ ਕਿ ਜਿਹੜਾ ਇੱਕ ਵੱਡਾ ਉਪਰਾਲਾ, ਜਿਹੜਾ ਉੱਦਮ ਹੈ, ਇਹ ਕਰਨ ਜਾ ਰਹੇ ਆ। ਔਰ ਖਾਸ ਕਰਕੇ ਇੱਥੇ ਅੱਜ ਬੂਟਿਆਂ ਦੀ ਸੇਵਾ ਜਿਹੜੀ ਆ ਉਹ ਕੀਤੀ ਜਾ ਰਹੀ ਆ, ਨਾਲ ਨਾਲ ਖੂਨਦਾਨ ਜਿਹੜਾ ਕੈਂਪ ਹੈ ਉਹ ਲਗਾਇਆ ਜਾ ਰਿਹਾ, ਜਿਹਦੇ ਵਿੱਚ ਪੂਰੇ ਐਨ ਆਰ ਆਈ ਵੀਰ ਔਰ ਖਾਸ ਕਰ ਗ੍ਰਾਮ ਪੰਚਾਇਤ ਦਾ ਵੱਡਾ ਸਹਿਯੋਗ ਹੈ। ਔਰ ਮੈਂ ਆਪਣੀ ਟੀਮ ਗੁਰਾਇਆ ਬਲੱਡ ਸੇਵਾ ਵੱਲੋਂ ਧੰਨਵਾਦ ਕਰਦਾ ਸਾਰੇ ਡੋਨਰ ਸਾਥੀਆਂ ਦਾ ਜਿਨ੍ਹਾਂ ਨੇ ਅੱਜ ਖੂਨਦਾਨ ਕਰਨਾ ਹੈ, ਕਿਉਂਕਿ ਖੂਨਦਾਨ ਇੱਕ ਮਹਾਦਾਨ ਹੈ। ਇਹ ਕੋਈ ਬਨਾਵਟੀ ਜਿਹੜਾ ਖੂਨ ਹੈ ਕਿਸੇ ਨੂੰ ਮੁਹੱਈਆ ਕਰਾਇਆ ਨਹੀਂ ਜਾ ਸਕਦਾ ਜਾਂ ਕੁਦਰਤ ਹੈ ਜਿਹੜੀ, ਇਹਦੇ ਵਿੱਚ ਕੋਈ ਡੁਪਲੀਕੇਸੀ ਨਹੀਂ ਹੈਗੀ। ਖੂਨ ਜਿਹੜਾ ਇੱਕ ਇਨਸਾਨ ਦੂਜੇ ਇਨਸਾਨ ਨੂੰ ਦੇ ਸਕਦਾ। ਸੋ ਇੱਕ ਵੱਡਾ ਉਪਰਾਲਾ ਔਰ ਅਸੀਂ ਇਨੀਸ਼ੀਏਟ ਲੈ ਰਹੇ ਹਾਂ, ਗੁਰਾਇਆ ਬਲੱਡ ਸੇਵਾ ਵੱਲੋਂ ਸਹਿਯੋਗ ਕਰ ਰਹੇ ਨਾਲ ਇਹਨਾਂ ਦੇ। ਔਰ ਮੈਂ ਜਿੰਨੇ ਵੀ ਸਾਡੇ ਡੋਨਰ ਸਾਥੀ ਜਿਨ੍ਹਾਂ ਨੇ ਅੱਜ ਬਲੱਡ ਡੋਨੇਟ ਕਰਨਾ, ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਆਪਣੀ ਟੀਮ ਵੱਲੋਂ ਔਰ ਇੱਥੋਂ ਇੱਥੋਂ ਦੀ ਪੂਰੀ ਸੁਸਾਇਟੀ ਵੱਲੋਂ। ਔਰ ਆਓ ਇਸ ਮਿਸ਼ਨ ਨੂੰ ਅੱਗੇ ਵਧਾਉਂਦੇ ਹੋਏ ਜਿਉਂਦੇ ਜੀ ਖੂਨਦਾਨ ਔਰ ਜਾਂਦੇ ਜਾਂਦੇ ਨੇਤਰਦਾਨ ਦੇ ਸੰਕਲਪ ਲੈ ਕੇ ਮਾਨਵਤਾ ਭਲਾਈ ਦੇ ਖੇਤਰ ਦੇ ਵਿੱਚ ਆਪਣਾ ਵੀ ਬਣਦਾ ਯੋਗਦਾਨ ਪਾਈਏ ਔਰ ਖੂਨਦਾਨ ਦੇ ਨਾਲ ਜੁੜੀਏ, ਕਿਉਂਕਿ ਹਸਪਤਾਲਾਂ ਦੇ ਵਿੱਚ ਜੇਰੇ ਇਲਾਜ ਪਏ ਮਰੀਜ਼ਾਂ ਵਾਸਤੇ ਇਹ ਵਰਦਾਨ ਹੈ ਔਰ ਜਦੋਂ ਕਿਤੇ ਜੱਦੋ-ਜਹਿਦ ਕਰਦੇ ਪਏ ਉਹ ਜਿਹੜੇ ਜੀ- ਜੀਵਨ ਦਾ ਆਪਣੀ ਸ਼ੈਲੀ ਨੂੰ ਲੜਦੇ ਆ, ਹਸਪਤਾਲਾਂ ਦੇ ਵਿੱਚ ਜੇਰੇ ਇਲਾਜ ਮਰੀਜ਼ ਹੁੰਦੇ ਆ, ਜਦੋਂ ਉਹਨਾਂ ਨੂੰ ਖੂਨ ਦੀ ਲੋੜ ਪੈਂਦੀ ਹੈ, ਉਸ ਟਾਈਮ ਇਸ ਦੀ ਮਹੱਤਤਾ ਦਾ ਪਤਾ ਲੱਗਦਾ। ਸੋ ਤੁਹਾਡਾ ਦਿੱਤਾ ਹੋਇਆ ਇੱਕ ਖੂਨਦਾਨ ਤਿੰਨ ਜ਼ਿੰਦਗੀਆਂ ਨੂੰ ਬਚਾਉਂਦਾ। ਕਿਉਂ ਨਾ ਜਿਹੜਾ ਆਪਾਂ ਨੂੰ ਰੱਬ ਨੇ ਮੌਕਾ ਦਿੱਤਾ, ਇਹਦਾ ਭਰਪੂਰ ਫਾਇਦਾ ਲਿਆ ਜਾਵੇ, ਖੂਨਦਾਨ ਕਰਕੇ ਲੋਕਾਂ ਦੀਆਂ ਕੀਮਤੀ ਜ਼ਿੰਦਗੀਆਂ ਬਚਾਈਏ ਔਰ ਅੱਖਾਂ ਦਾਨ ਦੇ ਮਿਸ਼ਨ ਨਾਲ ਜੁੜ ਕੇ ਲੋਕਾਂ ਨੂੰ ਜਿਹੜਾ ਨੇਤਰਹੀਣਤਾ ਜਿਹੜੀ ਹੈਗੀ ਆ, ਉਹਨੂੰ ਖਤਮ ਕੀਤਾ ਜਾਵੇ। ਔਰ ਡਾਕਟਰ ਰਮੇਸ਼ ਜੀ ਦੀ ਪੂਰੀ ਟੀਮ ਇਸ ਵਿੱਚ ਵੱਡਾ ਵਡਮੁੱਲਾ ਯੋਗਦਾਨ ਪਾ ਰਹੀ ਹੈ। ਔਰ ਮੈਂ ਸਾਰੇ ਸੰਗਤਾਂ ਨੂੰ ਬੇਨਤੀ ਵੀ ਕਰਨਾ ਚਾਹੂੰਗਾ, ਜੇ ਕੋਈ ਕਿਸੇ ਨੂੰ ਕੋਰਨੀਆ ਦੀ ਜ਼ਰੂਰਤ ਹੈ, ਜਿਹੜਾ ਅੱਖਾਂ ਤੋਂ ਨਹੀਂ ਦੇਖ ਸਕਦਾ, ਉਹ ਸਾਡੀ ਟੀਮ ਨਾਲ ਰਾਬਤਾ ਕਾਇਮ ਕਰ ਸਕਦਾ। ਅਸੀਂ ਫ੍ਰੀ ਆਫ ਕਾਸਟ ਉਹਨਾਂ ਦਾ ਇਲਾਜ ਜਿਹੜਾ ਉਹ ਕਰਵਾਉਂਦੇ ਆ ਔਰ ਉਹਨਾਂ ਨੂੰ ਅ, ਪੁਤਲੀਆਂ ਜਿਹੜੀਆਂ ਮੁਹੱਈਆ ਕਰਾਉਂਦੇ ਆ। ਔਰ ਦੁਬਾਰਾ ਤੋਂ ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਪਿੰਡ ਨਵੇਂ ਪਿੰਡ ਦੇ ਵਿੱਚ ਦੂਸਰਾ ਬਲੱਡ ਕੈਂਪ ਜਿਹੜਾ ਲਗਵਾਇਆ ਜਾ ਰਿਹਾ ਹੈ ਧੰਨ ਧੰਨ ਬਾਬਾ ਕਬਰਵਾਲਾ ਸਾਹਿਬ ਜੀ ਦੇ ਸਥਾਨ ਦੇ ਉੱਤੇ, ਔਰ ਸਾਡੇ ਪਿੰਡ ਦੇ ਬਹੁਤ ਹੀ ਕਾਬਿਲ ਸਾਡੇ ਪਿੰਡ ਦੇ ਭਲਵਾਨ ਜੀ, ਜਿਨ੍ਹਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਆ। ਔਰ ਜਿਹੜੇ ਪਿੰਡ ਦੇ ਵਿੱਚ ਬੂਟੇ ਲਵਾਉਣੇ ਆ, ਇੱਕ ਸੌ ਪੱਚੀ ਬੂਟੇ ਇਹਨਾਂ ਵੱਲੋਂ ਜਿਹੜੇ ਆ ਉਹ ਲਵਾਏ ਜਾਣੇ ਆ। ਪਿੰਡ ਦੇ ਐਨ ਆਰ ਆਈਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ, ਜਿਹੜੇ ਪਿੰਡ ਦੇ ਨਾਲ ਹਰ ਟਾਈਮ ਸਹਿਯੋਗ ਕਰਦੇ ਆ। ਔਰ ਬਲੱਡ ਜਿਹੜਾ ਗਰੁੱਪ ਸਾਰੇ ਅ, ਇੱਥੇ ਦਾਨ ਕਰਨਗੇ ਅੱਜ। ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਨਵਾਂ ਪਿੰਡ ਵੱਲੋਂ, ਸਾਰੀ ਸੰਗਤ ਵੱਲੋਂ ਇਕੱਤਰ ਹੋ ਕੇ ਆਪਾਂ ਪੰਜ ਪੀਰ ਬਾਬਾ ਕਬਰ ਵਾਲਾ ਦੀ ਜਗ੍ਹਾ ਤੇ ਮੇਲਾ ਚੱਲ ਰਿਹਾ ਆ। ਉੱਥੇ ਅੱਜ ਖੂਨਦਾਨ ਕੈਂਪ, ਅੱਖਾਂ ਦਾ ਕੈਂਪ ਤੇ ਨਾਲ ਬੂਟੇ ਵੀ ਦਾਨ ਹੋ ਰਹੇ ਆ। ਇਹ ਬੂਟਿਆਂ ਦੀ ਸੇਵਾ ਬੀਬੀ ਸਰਬਜੀਤ ਕੌਰ ਧਾਲੀਵਾਲ, ਉਹਨਾਂ ਦੇ ਪਰਿਵਾਰ ਵੱਲੋਂ ਆ। ਤੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਵੀ ਇਹੀ ਆ ਵੀ ਪਰਿਵਾਰ ਨੇ ਇੰਨਾ ਸੋਹਣਾ ਉਪਰਾਲਾ ਕੀਤਾ ਹੈ, ਜਿਹਨੇ ਜਿਹਨੇ ਬੂਟਾ ਲੈਣਾ ਹੈ, ਚਾਹੇ ਇੱਕ ਲਓ ਚਾਹੇ ਦੋ ਲਓ, ਪਰ ਉਹਨੂੰ ਪਾਲਣਾ ਜ਼ਰੂਰ ਆ। ਇਹ ਨਹੀਂ ਹੈਗਾ ਬੂਟਾ ਲਾਤਾ, ਫਾਰਮੈਲਿਟੀ ਕਰ ਲਈ, ਆਪਾਂ ਇੱਦਾਂ ਨਹੀਂ ਕਰਨੀ। ਤੇ ਸਾਰਿਆਂ ਨੂੰ ਬੂਟੇ ਪਾਲਣੇ ਜ਼ਰੂਰ ਆ ਜੋ ਵੀ ਲਾਉਣਾ। ਤੇ ਸਾਰੇ ਸਾਡੇ ਸਟਾਫ ਵੱਲੋਂ, ਪਿੰਡ ਵੱਲੋਂ, ਸਾਰੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।